ਕਿੱਕਲੀ ਸੁਣਾ ਕੇ ਬੁੱਧੂ ਲੋਕਾਂ ਨੂੰ ਬਣਾਉਂਦੇ ਓ, ਸਾਨੂੰ ਤਾਂ ਕੋਈ ਦਿਸਦੀ ਨਹੀਂ ਜਿਹੜੀ ਨੌਕਰੀ ਗਿਣਾਉਂਦੇ ਓ। ਮਾਰ ਸੋਨੂੰ ਪਈ ਤੁਹਾਡੇ ਆਪਣੇ ਗਰੂਰ ਤੋਂ, ਤਾਰੇ ਦਿਨ 'ਚ ਤਾਂ ਹੀ ਤਾਂ ਸੋਨੂੰ ਵਿਖਾਤੇ ਸੰਗਰੂਰ ਤੋਂ। ਮੁਹੱਲਾ ਕਲੀਨਿਕਾਂ 'ਚ ਹੋਵੇ ਇਲਾਜ ਲੱਖਾਂ ਦਾ ਗਿਣਾਉਂਦੇ ਐ, ਮੁਹੱਲਾ ਕਲੀਨਿਕਾਂ 'ਚ ਹੁੰਦਾ ਇਲਾਜ ਲੱਖਾਂ ਦਾ ਗਿਣਾਉਂਦੇ ਐ, ਆਪ ਅੱਖ ਦਾ ਇਲਾਜ ਵੀ ਇੰਗਲੈਂਡ ਤੋਂ ਕਰਾਉਂਦੇ ਐ। ਦਿੱਲੀ ਵਾਲੇ ਸਾਹਿਬ ਵੇਖੋ ਜਨਤਾ ਨੂੰ ਤਾਰ ਗਏ, ਕਹਿੰਦੇ ਇੱਕੋ ਝਟਕੇ 'ਚ ਉਹ ਕਰੋੜਾਂ ਰੁਪਏ ਡਕਾਰ ਗਏ। ਸੀ ਤਿੰਨ ਮਹੀਨਿਆਂ 'ਚ ਚੰਨੀ ਮਾਫ ਬਿਜਲੀ ਕਰਾ ਗਿਆ, ਸੀ ਤਿੰਨ ਮਹੀਨਿਆਂ 'ਚ ਚੰਨੀ ਮਾਫ ਬਿਜਲੀ ਕਰਾ ਗਿਆ, ਉਹਦੇ ਨਾਂ 'ਤੇ ਵੀ ਸਾਹਿਬ ਨਾਮ ਆਪਣਾ ਬਣਾ ਗਿਆ। ਕਹਿੰਦੇ ਰਾਜਧਾਨੀ ਸੀ ਜੋ ਜੜ੍ਹਾਂ ਉੱਥੋਂ ਹੀ ਹਿਲਾਤੀਆਂ, ਜਿਹਨੂੰ ਰਾਜਧਾਨੀ ਕਹਿੰਦੇ ਸੀ ਜੜ੍ਹਾਂ ਉੱਥੋਂ ਹੀ ਹਿਲਾਤੀਆਂ, ਬੁੱਢੇ ਜਰਨੈਲ ਨੇ ਸੀ ਚੀਕਾਂ ਮਰਵਾਤੀਆਂ। ਲੋਕਾਂ ਚੁਣਿਆ ਸੀ ਇਹ ਭਲਾ ਕਰੂਗਾ ਪੰਜਾਬ ਦਾ, ਲੋਕਾਂ ਨੇ ਤਾਂ ਚੁਣਿਆ ਸੀ ਕਿ ਭਲਾ ਕਰੂਗਾ ਪੰਜਾਬ ਦਾ, ਪਰ ਗਾਇਕੀ ਵਾਲਾ ਕੀੜਾ ਲੱਖੀ ਗਿਆ ਨਹੀਂ ਜਨਾਬ ਦਾ। ਪਿੰਡੋ ਪਿੰਡ ਨਸ਼ਾ ਵਿਕੀ ਜਾਂਦਾ ਸ਼ਰੇਆਮ ਐ, ਪਿੰਡੋ ਪਿੰਡ ਨਸ਼ਾ ਸ਼ ਵਿਕੀ ਜਾਂਦਾ ਸ਼ਰੇਆਮ ਐ, ਜੋ ਅੰਮ੍ਰਿਤ ਛਕਾਵੇ ਉਹਨੂੰ ਡੱਕਿਆ ਆਸਾਮ ਐ। ਲਾਰੇ ਲਾ ਕੇ ਢਾਈ ਸਾਲ ਵਕਤ ਗੁਜ਼ਾਰਿਆ, ਲਾਰੇ ਲਾ ਕੇ ਢਾਈ ਸਾਲ ਵਕਤ ਗੁਜ਼ਾਰਿਆ, ਬੇਅਦਬੀ ਦਾ ਦੋਸ਼ੀ ਦੱਸੋ ਕਿਹੜਾ ਜੇਲ੍ਹ ਤਾੜਿਆ, ਬੇਅਦਬੀ ਦਾ ਦੋਸ਼ੀ ਦੱਸੋ ਕਿਹੜਾ ਜੇਲ੍ਹ ਤਾੜਿਆ। ਕਿੱਕਲੀ ਸੁਣਾ ਕੇ ਬੁੱਧੂ ਲੋਕਾਂ ਨੂੰ ਬਣਾਉਂਦੇ ਹੋ, ਸਾਨੂੰ ਤਾਂ ਕੋਈ ਦਿਸਦੀ ਨਹੀਂ ਜਿਹੜੀ ਨੌਕਰੀ ਗਿਣਾਉਂਦੇ ਹੋ।